ਧੰਨ ਗੁਰੂ ਗੋਬਿੰਦ ਸਿੰਘ ਜੀ। ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਗੁਰਮੁਖ ਪਿਆਰਿਓ, ਕੁਝ ਆਹ ਚੀਜ਼ਾਂ ਜਿਹੜੀਆਂ ਨੇ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਖਾਸ ਕਰਕੇ ਹੁਣ ਕੁੱਤੇ ਕਰਕੇ ਤੁਸੀਂ ਵਿਦੇਸ਼ ਪਹੁੰਚ ਜਾਓਗੇ। ਜੋਤਸ਼ੀ ਨੇ ਇੱਕ ਪੱਕਾ ਹੱਲ ਲੱਭਿਆ ਹੈ, ਕੁੱਤੇ ਨੂੰ ਦੁੱਧ ਨਹੀਂ, ਕੁਝ ਆਹ ਚੀਜ਼ਾਂ ਖਾਣ ਪੀਣ ਦੇ ਲਈ ਦਿਓ, ਫਿਰ ਵੇਖਿਓ ਕਿਵੇਂ ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰ ਹੁੰਦਾ ਹੈ ਤੇ ਤੁਸੀਂ ਕਿਸ ਤਰ੍ਹਾਂ ਜਿਹੜਾ ਹੈ ਉਹ ਮਾਲੋ ਮਾਲ ਹੁੰਦੇ ਹੋ, ਤੁਸੀਂ ਕਿਸ ਤਰ੍ਹਾਂ ਜਿਹੜਾ ਹੈ ਆਪਣਾ ਵੀਜ਼ਾ ਲਗਵਾ ਪਾਓਗੇ। ਇਹ ਬੇਨਤੀਆਂ ਮੈਂ ਤਾਂ ਕਰਕੇ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਸਾਧ ਸੰਗਤ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਸਭਨਾਂ ਤੇ ਵਰਤੇ। ਆਪਾਂ ਇਹੋ ਹੀ ਬੇਨਤੀਆਂ ਜਿਹੜੀਆਂ ਉਹ ਕਰਦੇ ਹਾਂ, ਅਰਦਾਸ ਬੇਨਤੀ ਆਪਣੀ ਇਹੋ ਹੀ ਹੁੰਦੀ ਆ। ਗੁਰਮੁਖ ਪਿਆਰਿਓ, ਆਪਾਂ ਲਗਾਤਾਰ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਤੱਕਦੇ ਹਾਂ। ਆਏ ਦਿਨ ਦੁਨੀਆ ਦੇ ਵਿੱਚ ਸਾਨੂੰ ਕੋਈ ਨਾ ਕੋਈ ਚੀਜ਼ਾਂ ਜਿਹੜੀਆਂ ਨੇ ਉਹ ਵੇਖਣ ਨੂੰ ਮਿਲਦੀਆਂ ਨੇ। ਗੁਰਮੁਖ ਪਿਆਰਿਓ, ਨਵੀਂ ਪੁਰਾਣੀ ਚੀਜ਼ ਆਪਾਂ ਜਿਹੜੀ ਹੈ ਉਹ ਦੇਖਦੇ ਹਾਂ। ਸੰਸਾਰ ਦੇ ਵਿੱਚ ਆਪਾਂ ਹਰ ਇੱਕ ਚੀਜ਼ ਦੇ ਵਿੱਚੋਂ ਕਿਤੇ ਨਾ ਕਿਤੇ ਜਿਹੜਾ ਉਹ ਵਿਚਰਦੇ ਹਾਂ। ਤੇ ਸਾਧ ਸੰਗਤ, ਸਾਨੂੰ ਅਜਿਹੀਆਂ ਚੀਜ਼ਾਂ ਵੀ ਮਿਲਦੀਆਂ ਨੇ ਜੋ ਸਾਨੂੰ ਪਤਾ ਤੇ ਹੈ ਵੀ ਇਹ ਚੀਜ਼ਾਂ ਫੇਕ ਨੇ, ਇਹਨਾਂ ਚੀਜ਼ਾਂ ਦੇ ਵਿੱਚੋਂ ਮਿਲਣਾ ਕੁਝ ਨਹੀਂ, ਲੱਭਣਾ ਕੁਝ ਨਹੀਂ, ਤੇ ਅਸੀਂ ਫਿਰ ਵੀ ਉਹਨਾਂ ਚੀਜ਼ਾਂ ਨੂੰ ਜਿਹੜਾ ਹੈ ਸੱਚ ਮੰਨ ਲੈਂਦੇ ਹਾਂ। ਫਿਰ ਵੀ ਉਹਨਾਂ ਚੀਜ਼ਾਂ ਨੂੰ ਜਿਹੜਾ ਹੈ ਅਸੀਂ ਸੱਚ ਮੰਨ ਕੇ ਤੁਰ ਪੈਂਦੇ ਹਾਂ। ਇਹ ਪਤਾ ਨਹੀਂ ਸਾਡੀ ਬਦਨਸੀਬੀ ਹੈ, ਇਹ ਪਤਾ ਨਹੀਂ ਸਾਡਾ ਮਨ ਹੀ ਇਹੋ ਜਿਹਾ ਹੈ। ਤੇ ਸਾਧ ਸੰਗਤ, ਪਰ ਅਸੀਂ ਉਹ ਚੀਜ਼ ਉਹਨੂੰ ਭੇਡ ਚਾਲ ਬਣਾ ਕੇ ਜਿਹੜਾ ਹੈ ਉਹ ਮੰਨਣਾ ਸ਼ੁਰੂ ਕਰ ਦਿੰਦੇ ਹਾਂ। ਮੈਂ ਆਪ ਜੀ ਦਾ ਧਿਆਨ ਦਿਵਾਵਾਂ, ਇੱਕ ਵੀਡੀਓ ਸ਼ਾਇਦ ਤੁਸੀਂ ਸੁਣੀ ਹੋਵੇਗੀ ਤੇ ਉਹਦੇ ਵਿੱਚ ਇੱਕ ਜੋਤਸ਼ੀ ਹੈ, ਇੱਕ ਪੰਡਤ ਹੈ, ਉਹ ਕਹਿੰਦਾ ਹੈ ਵੀ ਤੁਸੀਂ ਜਿਹੜਾ ਸਹੀ ਤਰੀਕਾ ਅਪਣਾਓ। ਹੁਣ ਸਹੀ ਤਰੀਕਾ ਕਿਵੇਂ? ਭਾਵ ਕਿ ਜੇ ਤੁਹਾਡਾ ਵੀਜ਼ਾ ਨਹੀਂ ਲੱਗ ਰਿਹਾ, ਤੁਸੀਂ ਸੱਚਮੁੱਚ ਸੇਵਾ ਕਰਨੀ ਚਾਹੁੰਦੇ ਹੋ, ਅਵਾਰਾ ਕੁੱਤੇ ਜਾਂ ਤੁਸੀਂ ਹੋਰ ਕਿਸੇ ਪ੍ਰਕਾਰ ਦੀ ਕੋਈ ਸੇਵਾ, ਪਸ਼ੂਆਂ ਆਦਿਕ ਦੀ ਸੇਵਾ ਕਰਨੀ ਚਾਹੁੰਦੇ ਹੋ, ਤਾਂ ਤੁਸੀਂ ਕੀ ਕਰੋ? ਅਸਲ ਮਾਇਨਿਆਂ ਦੇ ਵਿੱਚ ਜੋ ਬੰਦੇ ਨੇ ਕਿਹਾ, ਉਹਨੇ ਉਦਾਹਰਣ ਵੀ ਬਾ ਕਮਾਲ ਦੀ ਦਿੱਤੀ। ਉਹ ਬੰਦਾ ਕਹਿੰਦਾ ਕਿ ਤੁਸੀਂ ਸ਼ੇਰ ਨੂੰ ਜਾ ਕੇ ਘਾਹ ਪਾਓ, ਉਹ ਘਾਹ ਕਦੇ ਨਹੀਂ ਖਾਏਗਾ, ਕਿਉਂਕਿ ਉਹਦੀ ਖੁਰਾਕ ਹੈ ਮਾਂਸ, ਉਹਨੇ ਮਾਂਸ ਖਾਣਾ ਹੈ।
ਹੁਣ ਕੁੱਤਿਆਂ ਨੂੰ ਅਸੀਂ ਦੁੱਧ ਪਾਈ ਜਾਂਦੇ ਹਾਂ, ਦਹੀਂ ਪਾਈ ਜਾਂਦੇ ਹਾਂ, ਅਸੀਂ ਉਹਨਾਂ ਨੂੰ ਰੋਟੀਆਂ ਪਾਈ ਜਾਂਦੇ ਹਾਂ, ਹੋਰ ਵਗੈਰਾ ਵਗੈਰਾ ਪਤਾ ਨਹੀਂ ਕੀ ਪਾਈ ਜਾ। ਹਾਲਾਂਕਿ ਉਹ ਬੰਦੇ ਨੇ ਇਨਡਾਇਰੈਕਟਲੀ ਜਿਹੜਾ ਹੈ ਉਹ ਇਹ ਗੱਲ ਕਹੀ ਕਿ ਅਸੀਂ ਉਹਨਾਂ ਨੂੰ ਉਹ ਚੀਜ਼ ਪਾਈਏ ਜੋ ਉਹਨਾਂ ਨੂੰ ਚਾਹੀਦੀ ਹੈ। ਉਹਨਾਂ ਨੂੰ ਚਾਹੀਦਾ ਮਾਸ, ਨਾਨ ਵੈਜ। ਮਾਰਕੀਟ ਦੇ ਵਿੱਚੋਂ ਮੈਡੀਕਲ ਸ਼ਾਪਾਂ ਤੋਂ ਅਜਿਹੀਆਂ ਚੀਜ਼ਾਂ, ਇਹੋ ਜਿਹੇ ਪ੍ਰੋਟੀਨ, ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਨੇ ਜਿਹੜੀਆਂ ਕਿ ਉਹਨਾਂ ਦੇ ਖਾਣ ਵਾਸਤੇ ਨੇ, ਜਿਹਦੇ ਵਿੱਚ ਥੋੜ੍ਹਾ ਥੋੜ੍ਹਾ ਨਾਨ ਵੈਜ ਮਿਕਸ ਅਪ ਹੁੰਦਾ ਹੈ। ਅਤੇ ਹਾਲਾਂਕਿ ਜਿਸ ਤਰ੍ਹਾਂ ਆਪਾਂ ਉਹ ਦੇਖਦੇ ਹਾਂ ਨਾ, ਉਹ ਛੋਟੇ ਛੋਟੇ ਦਾਣੇ ਜਿਹੇ ਹੁੰਦੇ ਆ ਜਿਹੜੇ ਆਪਾਂ ਕੁੱਤਿਆਂ ਨੂੰ ਪਾਉਂਦੇ ਹਾਂ, ਪੈਡੀਗਰੀ ਵਗੈਰਾ, ਅਤੇ ਉਹ ਚੀਜ਼ਾਂ, ਇਹੋ ਜਿਹੀਆਂ ਚੀਜ਼ਾਂ ਜਿਨ੍ਹਾਂ ਦੇ ਵਿੱਚ ਨਾਨ ਵੈਜ ਦੀ ਮਿਲਾਵਟ ਹੁੰਦੀ ਹੈ, ਅਤੇ ਉਹ ਚੀਜ਼ਾਂ ਲਿਆ ਕੇ ਕੁੱਤਿਆਂ ਨੂੰ ਪਾਓਗੇ, ਤੁਹਾਡਾ ਵੀਜ਼ਾ ਲੱਗ ਜਾਏਗਾ। ਅਸੀਂ ਅੱਜ ਤੱਕ ਗਲਤੀ ਕਰੀ ਗਏ, ਅਸੀਂ ਉਹਨਾਂ ਨੂੰ ਦੁੱਧ ਦਹੀਂ ਪਾਈ ਗਏ, ਹੋਰ ਪਤਾ ਨਹੀਂ ਕੀ ਕੀ ਕੁਝ ਪਾਇਆ, ਅਤੇ ਉਹਨਾਂ ਦੀ ਖੁਰਾਕ ਹੈ ਕਿੰਨੇ ਮਾਸ, ਉਹਨੂੰ ਖਾਣ ਲਈ ਉਹ ਦਿਓ ਜੋ ਮੈਡੀਕਲ ਸ਼ਾਪਾਂ ਤੋਂ ਮਿਲਦਾ। ਜੇ ਇਨਡਾਇਰੈਕਟਲੀ ਮਾਸ ਦਿੰਦੇ ਹਾਂ ਅਸੀਂ ਤਾਂ ਸਾਰਿਆਂ ਨਾਲੋਂ ਵਧੀਆ। ਕਹਿੰਦਾ ਜੇ ਤੁਸੀਂ ਉਹ ਚੀਜ਼ਾਂ ਵੀ ਲਿਆ ਕੇ ਪਾਓ ਤਾਂ ਤੁਹਾਡੇ 'ਤੇ ਉਹ ਕਿਰਪਾ ਹੋਏਗੀ, ਤੁਹਾਡਾ ਵੀਜ਼ਾ ਵੀ ਛੇਤੀ ਲੱਗ ਜਾਏਗਾ, ਤੁਸੀਂ ਬਹੁਤ ਧਨ ਦੌਲਤ ਪੈਸੇ ਦੇ ਮਾਲਕ ਬਣ ਜਾਓਗੇ। ਇਹ ਗੱਲ ਜਿਹੜੀ ਉਸ ਬੰਦੇ ਨੇ ਕਹੀ, ਹਾਲਾਂਕਿ ਸੁਣਨ ਦੇ ਵਿੱਚ ਮੈਨੂੰ ਥੋੜ੍ਹੀ ਜਿਹੀ ਔਡ ਤਾਂ ਲੱਗੀ, ਪਰ ਮੈਂ ਇੱਕ ਗੱਲ ਸੋਚੀ ਵੀ ਵਾਹ ਓ ਰੱਬਾ, ਤੇਰੀ ਦੁਨੀਆ ਦੇ ਵਿੱਚ ਅਜਿਹੇ ਲੋਕ ਵੀ ਹੈਗੇ ਨੇ ਜਿਹੜੇ ਲੋਕਾਂ ਨੂੰ ਐਸੇ ਵਹਿਮਾਂ ਭਰਮਾਂ ਦੇ ਵਿੱਚ ਪਾ ਕੇ ਲੁੱਟੀ ਜਾ ਰਹੇ ਨੇ, ਅਤੇ ਸਾਡੇ ਵੀ ਲੋਕ ਇਹੋ ਜਿਹੇ ਭੋਲੇ ਜਿਹੜੇ ਇਹੋ ਜਿਹਿਆਂ ਦੇ ਮਗਰ ਲੱਗੇ ਹੋਏ ਨੇ, ਇਹੋ ਜਿਹਿਆਂ ਦੇ ਪਿੱਛੇ ਲੱਗੇ ਹੋਏ ਨੇ, ਆਪਣੀ ਲੁੱਟ ਆਪ ਕਰਾਉਂਦੇ ਨੇ। ਜਿਵੇਂ ਉਹ ਕਹਿੰਦੇ ਹੁੰਦੇ ਆ ਨਾ ਵੀ ਆ ਬੈਲ ਮੁਝੇ ਮਾਰ, ਉਹ ਵਾਲੀ ਕਹਾਵਤ ਇੱਥੇ ਸੈੱਟ ਹੁੰਦੀ ਹੈ ਵੀ ਮੈਨੂੰ ਮਾਰ ਆ ਕੇ। ਸਾਡੇ ਲੋਕ ਜਿਹੜੇ ਨੇ ਇਹੋ ਜਿਹੀਆਂ ਚੀਜ਼ਾਂ ਕਰਨ ਵਿੱਚ ਲੱਗੇ ਹੋਏ ਨੇ। ਕੋਈ ਕਹਿੰਦਾ ਜੀ ਤੁਸੀਂ ਪਾਣੀ ਦੇ ਵਿੱਚ ਆਹ ਚੀਜ਼ਾਂ ਤਾਰੋ, ਕੋਈ ਕਹਿੰਦਾ ਚਰਸਤਿਆਂ 'ਚ ਰੱਖੋ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਤੁਹਾਡਾ ਵੀਜ਼ਾ ਲੱਗੇਗਾ। ਕੋਈ ਕਹਿੰਦਾ ਤੁਸੀਂ ਇੰਝ ਕਰੋ ਜੀ, ਤੁਹਾਡਾ ਵੀਜ਼ਾ ਲੱਗੇਗਾ, ਤੁਸੀਂ 2000 ਰੁਪਈਆ, 2100 ਰੁਪਈਆ ਦੇ ਦਿਓ। ਕੋਈ ਕਹਿੰਦਾ ਜੀ ਹਵਨ ਕਰਾਓ, ਕੋਈ ਕਹਿੰਦਾ ਅਖੰਡ ਪਾਠ ਸਾਹਿਬ ਕਰਾਓ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਕੋਈ ਇਹ ਕਹਿੰਦਾ ਜੀ ਪਾਸਪੋਰਟ ਮੇਰੇ ਕੋਲ ਲੈ ਕੇ ਆਓ, ਪਰ ਪਾਸਪੋਰਟ ਦੇ ਵਿੱਚ 3100, 4100, 5100 ਪਾ ਕੇ ਲਿਆਓ, ਪੈਸੇ ਮੇਰੇ, ਅਤੇ ਮੈਂ ਤੁਹਾਨੂੰ ਹੱਥ ਨਾਲ ਇੱਕ ਸਾਈਨ ਜੇ ਕਰਕੇ ਦੇਵਾਂਗਾ ਅਤੇ ਪਾਸਪੋਰਟ ਦੇ ਉੱਤੇ, ਉਹ ਤੋਂ ਬਾਅਦ ਤੁਹਾਡਾ ਵੀਜ਼ਾ ਪੱਕਾ। ਲੈ ਇੱਦਾਂ ਦੀਆਂ ਜਿਹੜੇ ਬਾਬੇ ਦਾ ਕਦੇ ਆਪਦਾ ਵੀਜ਼ਾ ਨਹੀਂ ਲੱਗਿਆ, ਉਹ ਲੋਕਾਂ ਨੂੰ ਵੀਜ਼ੇ ਵੰਡ ਰਿਹਾ। ਜਿਹੜੇ ਬਾਬੇ ਨੇ ਕਦੇ ਆਪ ਜਹਾਜ਼ ਦਾ ਮੂੰਹ ਨਹੀਂ ਦੇਖਿਆ, ਉਹ ਕਹਿੰਦਾ ਲੋਕਾਂ ਨੂੰ ਮੈਂ ਤੁਹਾਨੂੰ ਜਹਾਜ਼ ਦੀਆਂ ਬਾਰੀਆਂ ਨੂੰ ਹੱਥ ਪਵਾ ਦਿਆਂਗਾ। ਜਿਹੜਾ ਬੰਦਾ ਆਪ ਪਰਿਵਾਰ ਤੋਂ ਦੁਖੀ ਹੋ ਕੇ, ਭਾਵ ਆਪਦੇ ਮਾੜੇ ਲੱਛਣਾਂ ਕਰਕੇ ਘਰ ਦੇ ਵਿੱਚੋਂ ਨਿਕਲਿਆ, ਉਹ ਲੋਕਾਂ ਨੂੰ ਜਿਹੜਾ ਹੈ ਘਰ ਵਿੱਚ ਸੁੱਖ ਸ਼ਾਂਤੀ ਦੇ ਮੰਤਰ ਵੰਡਦਾ ਫਿਰਦਾ। ਜਿਹੜੇ ਬਾਬੇ ਕੋਲ ਆਪਦੇ ਧੀਆਂ ਨੇ, ਉਹ ਲੋਕਾਂ ਨੂੰ ਮੁੰਡੇ ਵੰਡਦਾ ਫਿਰਦਾ। ਸਾਡੇ ਲੋਕ ਉਹ ਤੋਂ ਮੁੰਡੇ ਭਾਲ ਰਹੇ ਨੇ ਜਾ ਕੇ, ਉਹ ਤੋਂ ਸਵਾਹ ਦੀਆਂ ਪੁੜੀਆਂ ਜਿਹੜੀਆਂ ਨੇ ਉਹ ਤੋਂ ਲੱਖਾਂ ਲੱਖਾਂ ਰੁਪਏ ਦੇ ਵਿੱਚ ਜਿਹੜੀਆਂ ਖਰੀਦੀਆਂ ਜਾ ਰਹੀਆਂ ਨੇ। ਆਹ ਸੌਦੇ ਸਾਧ ਵਰਗੇ ਕਹਿੰਦੇ ਜੀ ਇਹ ਬਾਬਾ ਜੀ ਨੇ ਆਪਣੇ ਹੱਥੀਂ ਸਬਜ਼ੀ ਤਿਆਰ ਕੀਤੀ ਹੋਈ ਆ, ਉਹਦਾ ਮੁੱਲ ਪੈਂਦਾ ਜੀ, ਲੋਕੀ ਉਹਨੂੰ ਲੱਖ ਲੱਖ ਰੁਪਏ ਦੇ ਵਿੱਚ, ਹਜ਼ਾਰਾਂ ਰੁਪਏ ਦੇ ਵਿੱਚ ਖਰੀਦ ਕੇ ਘਰੇ ਲੈ ਕੇ ਆਉਂਦੇ ਨੇ। ਲੈ ਹੱਦ ਹੋ ਗਈ, ਇਹ ਜੀ ਬੜੀ ਮਹਿੰਗੀ ਹੈ ਜੀ ਚੀਜ਼, ਇਹ ਤਾਂ ਜੀ ਆਪਣੇ ਹੱਥੀਂ ਤਿਆਰ ਕੀਤੀ ਹੈ।
ਬੜੀ ਹੈਰਾਨਗੀ ਹੁੰਦੀ ਵੀ ਸਾਡੇ ਲੋਕ ਐਡੇ ਵਹਿਮਾਂ ਭਰਮਾਂ ਦੇ ਵਿੱਚ ਪੈ ਗਏ। ਬਾਬਾ ਆਪ ਅਨਪੜ੍ਹ ਹੈ, ਬਾਬਾ ਜੀ ਪੈਨ ਨੂੰ ਹੱਥ ਲਾ ਦਿਓ, ਬਾਬਾ ਜੀ ਕਾਪੀ ਨੂੰ ਹੱਥ ਲਾ ਦਿਓ, ਸਾਡਾ ਬੱਚਾ ਨਹੀਂ ਪੜ੍ਹਦਾ, ਬਾਬਾ ਪਿੱਛੇ ਦੀ ਵੀ ਸਕੂਲ ਦੇ ਕਦੇ ਲੰਘਿਆ ਨਹੀਂ, ਤੇ ਸਾਡੇ ਬੱਚਿਆਂ ਨੂੰ ਕੀ ਵਿੱਦਿਆ ਆਊਗੀ? ਬੱਚਿਆਂ 'ਚ ਕਸੂਰ ਨਹੀਂ ਕੱਢਣਾ ਵੀ ਬੱਚਾ ਸਾਡਾ ਪੜ੍ਹਦਾ ਨਹੀਂ, ਜਾਂ ਫਿਰ ਕਹਿਣਾ ਵੀ ਸਾਡੇ 'ਚ ਘਾਟ ਹੈ, ਅਸੀਂ ਪੜ੍ਹਾ ਨਹੀਂ ਰਹੇ, ਅਸੀਂ ਧਿਆਨ ਨਹੀਂ ਦੇ ਰਹੇ, ਬਾਬਾ ਜੀ ਕਿਰਪਾ ਕਰੋ ਬੱਚਾ ਪੜ੍ਹ ਨਹੀਂ ਰਿਹਾ, ਬਾਬਾ ਜੀ ਕਾਪੀ ਨੂੰ ਹੱਥ ਲਾ ਦਿਓ, ਬਾਬਾ ਜੀ ਐਂ ਵੀ ਕਹਿ ਦਿਆ ਕਰੋ, ਬਾਬਾ ਜੀ ਇੱਕ ਦਿਨ ਇਹਦੇ ਨਾਲ ਸਕੂਲ ਹੀ ਜਾ ਆਇਓ, ਖਬਰ ਤੁਹਾਨੂੰ ਵੀ ਮੱਤ ਆ ਜੇ ਥੋੜ੍ਹੀ ਜਿਹੀ। ਪਰ ਨਹੀਂ, ਅਸੀਂ ਪਤਾ ਨਹੀਂ ਕਿਹੜੀਆਂ ਚੀਜ਼ਾਂ ਦੇ ਵਿੱਚ ਪਏ ਹੋਏ ਹਾਂ। ਸਾਧ ਸੰਗਤ, ਕੁੱਤਿਆਂ ਨੂੰ ਨੌਨ ਵੈਜ ਪਾਓ, ਉਹਨਾਂ ਦੀਆਂ ਮਨੋਪਸੰਦ ਚੀਜ਼ਾਂ ਪਾਓ, ਮੈਂ ਕਹਿੰਦਾ ਮੈਨਿਊ ਬਣਾ ਲਓ ਤੇ ਫਿਰ ਆਪਾਂ ਉਹਨਾਂ ਨੂੰ ਕੁੱਤਿਆਂ ਨੂੰ ਫਿਰ ਦਿਨਾਂ ਦੇ ਹਿਸਾਬ ਨਾਲ ਪਾਇਆ ਕਰੋ ਵੀ ਹਾਂ ਆਹ ਚੀਜ਼ ਪਾਈਏ ਜੀ। ਉਹ ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਨੂੰ ਰੋਟੀ ਨਾ ਪਾਓ, ਉਹਨਾਂ ਨੂੰ ਦੁੱਧ ਦਹੀਂ ਜਿਹੜਾ ਚਲੋ ਨਾ ਦਿਓ, ਪਰ ਇਹ ਚੀਜ਼ ਕਹਿਣੀ ਵੀ ਤੁਹਾਡਾ ਵੀਜ਼ਾ ਲੱਗ ਜਾਏਗਾ ਜੀ, ਉਹਨਾਂ ਨੂੰ ਆਹ ਚੀਜ਼ਾਂ ਪਾਓ, ਮਨਪਸੰਦੀ ਦੀਆਂ ਚੀਜ਼ਾਂ ਪਾਓ, ਯੇ ਪਾਓ, ਵੋ ਪਾਓ। ਸਾਧ ਸੰਗਤ, ਇਹ ਮਨਮਤ ਹੈ, ਤੁਹਾਡਾ ਮਨ ਕਰਦਾ ਲਿਆ ਕੇ ਪਾਓ, ਪਰ ਯਾਦ ਰੱਖੋ ਇਹ ਮਨਸ਼ਾ ਚਿੱਤ 'ਚ ਨਾ ਰੱਖਿਓ ਕਿ ਸਾਡਾ ਵੀਜ਼ਾ ਲੱਗ ਜਾਏਗਾ ਜਾਂ ਕੁਛ ਹੋਰ। ਜੇ ਤੁਸੀਂ ਚੰਗੇ ਕਰਮ ਕਰੋਗੇ ਤਾਂ ਪਰਮਾਤਮਾ ਅਵੱਸ਼ ਤੁਹਾਡੇ ਤੇ ਕਿਰਪਾ ਕਰੇਗਾ। ਇੱਥੇ ਉਹਨਾਂ ਤੇ ਵੀ ਕਿਰਪਾ ਹੋਈ ਜਿਹੜੇ ਮਾੜੇ ਸੀ, ਪਰ ਸਾਧ ਸੰਗਤ ਉਹ ਗੱਲ ਵੱਖਰੀ ਵੀ ਉਹਨਾਂ ਨੇ ਪਹਿਚਾਣਿਆ ਨਹੀਂ ਵੀ ਗੁਰੂ ਨੇ ਸਾਨੂੰ ਮੌਕਾ ਦਿੱਤਾ ਹੈ। ਚੰਗੇ ਬੰਦਿਆਂ ਨੂੰ ਮੌਕਾ ਜ਼ਰੂਰ ਮਿਲਦਾ, ਥੋੜ੍ਹਾ ਜਿਹਾ ਲੇਟ ਜ਼ਰੂਰ ਹੁੰਦਾ, ਗੁਰੂ ਸੱਚੇ ਪਾਤਸ਼ਾਹ ਬੰਦੇ ਦੀ ਪਰਖ ਜ਼ਰੂਰ ਲੈਂਦੇ ਨੇ। ਪਰ ਪਿਆਰਿਓ, ਇਸ ਕਰਕੇ ਇਹਨਾਂ ਲੋਕਾਂ ਦਾ ਖਹਿੜਾ ਛੱਡ ਦਿਓ। ਆਪਣੇ ਸਮੇਂ ਦੀ ਤੇ ਪੈਸੇ ਦੀ ਬਰਬਾਦੀ ਜਿਹੜੀ ਹੈ ਤੁਸੀਂ ਖੁਦ ਵੀ ਕਰ ਰਹੇ ਹੋ, ਅਸੀਂ ਆਪ ਕਰ ਰਹੇ ਹਾਂ, ਆਪ ਜ਼ਿੰਮੇਵਾਰ ਹਾਂ, ਤੇ ਬਾਅਦ ਵਿੱਚ ਅਸੀਂ ਦੋਸ਼ ਗੁਰੂ ਨੂੰ ਦਿੰਦੇ ਹਾਂ। ਅੱਜ ਹੀ ਸੰਭਲ ਜਾਈਏ, ਅੱਜ ਹੀ ਇਹਨਾਂ ਚੀਜ਼ਾਂ ਚੋਂ ਬਾਹਰ ਆਈਏ, ਫਿਰ ਗੁਰੂ ਦੀ ਕਿਰਪਾ ਹੋਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।